ਕਿ 5000 ਸਬਸਕ੍ਰਾਈਬਰ ਹੋਣ ਤੇ ਆਪਾਂ ਦਵਾਂਗੇ ਜੀ 10 ਸੂਟ ਬਿਲਕੁਲ ਫ੍ਰੀ। ਉਹ ਟਾਈਮ ਨੂੰ ਕਰਨਾ ਸਬਸਕ੍ਰਾਈਬ, ਵੀਡੀਓ ਨੂੰ 10 ਲੋਕਾਂ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਚੱਲ ਰਿਹਾ, ਉਹਦੇ ਉੱਤੇ ਸੈਂਡ ਕਰ ਦਿਓ। ਉਹ ਚਲੋ, ਧਾਗੇ ਤੋਂ ਸਟੋਨ ਦਾ ਵਰਕ ਆਊਗਾ। ਪੈਚ ਵਰਕ ਹੋਊਗਾ, ਨਾਲ ਆਣਾ ਜੀ ਵਰਕ ਜ਼ਰੀ ਦਾ ਵੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਆਲ ਓਵਰ ਦੁਪੱਟਾ ਚੈੱਕ ਕਰੋ ਔਰਗੰਜ਼ਾ ਦਾ, ਨਾਲ ਆਣਾ ਜੀ ਇਹਦੇ ਵਰਕ ਔਰਗੰਜ਼ਾ ਦੇ ਉੱਤੇ, ਪੂਰੇ ਬੈਕ ਲਾਈਨਾਂ ਦੇ ਉੱਤੇ ਬਹੁਤ ਪਿਆਰਾ ਡਿਜ਼ਾਈਨ, ਬੁਟੀਕ ਪੀਸ ਬਣਿਆ ਹੋਇਆ ਜੀ ਸਾਰਾ। ਨਾਲ ਆਣਾ ਜੀ ਇਹਦਾ ਦੁਪੱਟਾ। ਡਿਜ਼ਾਈਨ ਦੇ ਦੁਪੱਟਾ ਬੜਾ ਪਿਆਰਾ ਆਣਾ, ਦੁਪੱਟੇ ਦੇ ਪੂਰਾ ਹੈਵੀ ਵਰਕ ਆਣਾ। ਮਸਲੀਨ ਫੈਬਰਿਕ ਦੀ ਰਹੂਗੀ ਜੀ ਇਹਦੀ ਸ਼ਰਟ, ਚਾਕਲੇਟ ਫੈਬਰਿਕ ਦੀ ਰਹੂਗੀ ਇਹਦੀ ਬਾਟਮ, ਬਾਟਮ ਤੇ ਵੀ ਵਰਕ ਆਣਾ ਜੀ। ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਉੱਤੇ ਵੀ ਟਾਈ ਐਂਡ ਡਾਈ ਦਾ ਕੰਮ ਆਣਾ ਜੀ। ਲਓ ਜੀ, ਇਹਦੇ ਵਿੱਚ ਚਾਰ ਕਲਰਾਂ ਦੀ ਫੈਮਿਲੀ ਆਊਗੀ ਜੀ। ਮਾਡਲ ਪਿਕ ਚੈੱਕ ਕਰ ਲਓ, ਸੇਮ ਪੀਸ ਤਿਆਰ ਕਰਵਾਇਆ ਹੋਇਆ ਜੀ। ਹੈਂਡ ਵਰਕ ਦਾ ਕੰਮ ਆਊਗਾ ਜੀ। ਬਾਟਮ ਵੀ ਇਹਦੀ ਪਿਓਰ ਸਿਲਕ ਦੀ ਰਹਿਣ ਵਾਲੀ ਹੈ, ਬਾਟਮ ਤੇ ਵੀ ਵਰਕ ਕਰਵਾਇਆ। ਲਓ ਜੀ, ਇਹਦੇ ਦੁਪੱਟੇ ਫੁੱਲ ਲੈਂਥ ਦੇ ਦੁਪੱਟੇ ਵੈਲਵਟ ਦੇ, ਬਿਲਕੁਲ ਯੂਨੀਕ ਪੀਸ ਨੇ ਜੀ। ਸੋ ਹੈਲੋ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel ਤੇ। ਬਹੁਤ ਹੀ ਪਿਆਰੀ ਵੀਡੀਓ ਲੈ ਕੇ ਆਏ ਹਾਂ, ਸਕਿਪ ਬਿਲਕੁਲ ਵੀ ਨਾ ਕਰਿਓ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੀਓ। ਵੀਡੀਓ ਦੇ ਵਿੱਚ ਬਹੁਤ ਹੀ ਪਿਆਰੇ ਡਿਜ਼ਾਈਨ ਟੈਬੀ ਸਿਲਕ ਦੇ ਉੱਤੇ ਵੀ ਲੈ ਕੇ ਆਏ ਹਾਂ ਜੀ, ਖੀਨ ਖਾਬ ਦੇ ਉੱਤੇ ਵੀ ਲੈ ਕੇ ਆਏ ਹਾਂ ਔਰ ਗਰਮ ਸੂਟਾਂ ਦੇ ਉੱਤੇ ਵੀ ਆਫਰ ਲੈ ਕੇ ਆਏ ਹਾਂ ਔਰ ਵੈਲਵਟ ਦੇ ਸੂਟਾਂ ਦੇ ਉੱਤੇ ਵੀ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੀਓ। ਤੇ ਆਪਾਂ ਨੇ ਇੱਕ ਅਨਾਉਂਸਮੈਂਟ ਕਰੀ ਸੀ ਕਿ 5000 ਸਬਸਕ੍ਰਾਈਬਰ ਹੋਣ ਤੇ ਆਪਾਂ ਦਵਾਂਗੇ ਜੀ 10 ਸੂਟ ਬਿਲਕੁਲ ਫ੍ਰੀ। ਉਹ ਟਾਈਮ ਆ ਗਿਆ ਕਿ ਆਪਾਂ ਨੇ ਹੁਣ ਅਨਾਉਂਸਮੈਂਟ ਕਰਤੀ ਕਿ 10 ਸੂਟ ਫ੍ਰੀ ਦੇਣੇ ਨੇ। ਸੂਟ ਰਹਿਣ ਵਾਲੇ ਨੇ ਜੀ ਆਹ ਵਾਲੇ, ਚੈੱਕ ਕਰੋ। ਸੂਟ ਰਹੂਗਾ ਜੀ ਮਸਲੀਨ ਫੈਬਰਿਕ ਦਾ, ਨਾਲ ਰਹੂਗੀ ਇਹਦੇ ਬਾਟਮ, ਬਾਟਮ ਤੇ ਵੀ ਕਢਾਈ ਆਊਗੀ, ਦੁਪੱਟੇ ਦੇ ਉੱਤੇ ਵੀ ਟਾਈ ਡਾਈ ਦਾ ਦੁਪੱਟੇ ਰਹਿਣ ਵਾਲੇ ਨੇ ਜੀ। ਇਹਦੇ ਕਲਰ ਵੀ ਬਹੁਤ ਪਿਆਰੇ ਨੇ, ਜੋ ਜੋ ਕਲਰ ਆਣਗੇ ਸਾਰਿਆਂ ਦੇ ਨਾਲ ਆਪਾਂ ਪ੍ਰੋਵਾਈਡ ਕਰ ਦਾਂਗੇ। ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣੇ ਡਿਜ਼ਾਈਨ ਆ, ਬਸ ਕੰਡੀਸ਼ਨ ਇੱਕ ਹੋਊਗੀ।
ਕੰਡੀਸ਼ਨ ਇੱਕ ਹੋਊਗੀ ਕਿ ਆਪਾਂ ਨੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਵੀਡੀਓ ਨੂੰ 10 ਲੋਕਾਂ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਚੱਲ ਰਿਹਾ ਉਹਦੇ ਉੱਤੇ ਸੈਂਡ ਕਰ ਦਿਓ। ਉਹ ਨੰਬਰ ਤੁਹਾਡਾ ਅਸੀਂ ਡਰਾ ਦੇ ਵਿੱਚ ਪਾਵਾਂਗੇ। ਡਰਾ ਰੱਖਿਆ ਜੀ ਆਹ ਵਾਲਾ ਕਿ ਜਿਸ ਦਿਨ ਵੀ ਆਪਣੇ 5000 ਸਬਸਕ੍ਰਾਈਬਰ ਪੂਰੇ ਹੋ ਗਏ, ਆਪਾਂ ਨੇ ਇਹਦੇ ਵਿੱਚ ਲਾਈਵ ਡਰਾ ਕੱਢਾਂਗੇ। ਜਿਨ੍ਹਾਂ ਦਾ ਨਿਕਲਿਆ ਉਹਨਾਂ ਦਾ ਆਪਾਂ ਨਾਮ ਦੱਸਾਂਗੇ, ਨੰਬਰ ਹਾਈਡ ਰੱਖਾਂਗੇ ਤੇ ਜਿਨ੍ਹਾਂ ਜਿਨ੍ਹਾਂ ਨਿਕਲਿਆ ਉਹਨਾਂ ਨੂੰ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਘਰ ਤੱਕ ਪਹੁੰਚਾਵਾਂਗੇ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਓ। ਵੀਡੀਓ ਜ਼ਿਆਦਾ ਟਾਈਮ ਨਾ ਲਗਾਉਂਦੇ ਆਪਾਂ ਵੀਡੀਓ ਕਰਦੇ ਆ ਸਟਾਰਟ। ਵੀਡੀਓ 'ਚ ਬਣੇ ਰਹੀਓ, let's go. ਲੋ ਜੀ, ਡਿਜ਼ਾਈਨ ਲੈ ਕੇ ਆਇਆ, ਬਹੁਤ ਹੀ ਪਿਆਰਾ ਡਿਜ਼ਾਈਨ ਪਰੰਪਰਾ ਦੇ ਉੱਤੇ, ਆਲ ਓਵਰ ਫੈਬਰਿਕ ਰਹੂਗੀ ਪਰੰਪਰਾ ਦਾ। ਲੋ ਜੀ, ਡਿਜ਼ਾਈਨ ਚੈੱਕ ਕਰ ਲਓ, ਧਾਗੇ ਦਾ ਸਟੋਨ ਦਾ ਵਰਕ ਆਊਗਾ। 5 ਮੀਟਰ ਆਲ ਓਵਰ ਫੈਬਰਿਕ ਰਹੂਗਾ ਜੀ, ਨਾਲ ਦੁਪੱਟਾ ਰਹੂਗਾ। ਦੁਪੱਟਾ ਦੇਖੋ, ਬੜਾ ਸ਼ਾਨਦਾਰ ਦੁਪੱਟਾ ਜੀ। ਦੁਪੱਟੇ ਦੇ ਉੱਤੇ ਪੇਂਟ ਦਾ ਕੰਮ ਵੀ ਹੋਇਆ ਹੋਇਆ, ਸੀਕੁਐਂਸ ਦਾ ਕੰਮ ਵੀ ਹੋਇਆ ਹੋਇਆ ਪੂਰੇ ਦੁਪੱਟੇ ਦੇ ਉੱਤੇ। ਡਿਜ਼ਾਈਨ ਇਹਦੇ ਵਿੱਚ ਦੋ ਰਹਿਣ ਵਾਲੇ ਨੇ। ਦੂਜਾ ਡਿਜ਼ਾਈਨ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲੋ ਜੀ, ਦੂਜਾ ਡਿਜ਼ਾਈਨ ਚੈੱਕ ਕਰ ਲਓ, ਫੈਬਰਿਕ ਪਰੰਪਰਾ ਦਾ ਜੀ। ਡਿਜ਼ਾਈਨ ਬੜਾ ਪਿਆਰਾ, ਬੁਟੀਕ ਪੀਸ ਬਣੇ ਹੋਏ ਨੇ ਜੀ। ਲੈਣ ਦੇਣ ਦੇ ਪਰਪਸ ਨਾਲ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਆ। ਲੋ ਜੀ, ਇਹਦਾ ਵੀ ਦੁਪੱਟਾ ਵੀ ਚੈੱਕ ਕਰੋ ਜੀ। ਦੁਪੱਟੇ ਵੀ ਫੁੱਲ ਲੈਂਥ ਦੇ ਦੁਪੱਟੇ ਨੇ ਔਰ ਵਰਕ ਦੇ ਨਾਲ ਆਣਗੇ, ਪੇਂਟ ਦੇ ਨਾਲ ਆਣਗੇ। ਕਲਰ ਵੀ ਬੜੇ ਪਿਆਰੇ, ਕਲਰ ਚੈੱਕ ਕਰੀ ਚੱਲੋ। ਦੋਨਾਂ ਦੇ ਵਿੱਚ ਜਿੰਨੇ ਮਰਜ਼ੀ ਕਲਰ ਲੈ ਲਿਓ, ਜਿੰਨੇ ਮਰਜ਼ੀ ਪੀਸ ਲੈ ਲਿਓ, ਕੁਆਂਟੀਟੀ ਪੀਸ ਮਿਲਣਗੇ ਤੁਹਾਨੂੰ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਰੇਟ ਰਹਿਣ ਵਾਲਾ ਜੀ ਇਹਦਾ ਸਿਰਫ ਔਰ ਸਿਰਫ 625 ਰੁਪਏ, 625 ਰੁਪਏ ਦਾ ਸੂਟ। ਸ਼ਿਪਿੰਗ ਇਹਦੀ ਫ੍ਰੀ ਰੱਖੀ ਹੈ ਜੀ ਇਸ ਵਾਰ ਅਸੀਂ। All over India shipping free ਰਹੂਗੀ ਜੀ। ਲਓ ਜੀ, ਡਿਜ਼ਾਈਨ ਲੈ ਕੇ ਆਇਆ ਮਸਲੀਨ ਫੈਬਰਿਕ ਦੇ ਉੱਤੇ, ਇੱਕ ਡਿਜ਼ਾਈਨ ਹੋਰ ਲੈ ਕੇ ਆਇਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ, ਪੇਪਰ ਮਿਰਕ ਦਾ ਵਰਕ ਹੋਊਗਾ ਜੀ, ਪੈਚ ਵਰਕ ਹੋਊਗਾ, ਨਾਲ ਆਣਾ ਜੀ ਵਰਕ ਜ਼ਰੀ ਦਾ ਵੀ। ਬਹੁਤ ਸੋਹਣਾ ਡਿਜ਼ਾਈਨ ਆ ਜੀ, ਆਲ ਓਵਰ ਫੈਬਰਿਕ ਰਹੂਗਾ ਮਸਲੀਨ ਦਾ, ਔਰਗੰਜ਼ਾ ਦਾ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰੋ ਔਰਗੰਜ਼ਾ ਦਾ, ਨਾਲ ਆਣਾ ਜੀ ਇਹਦੇ ਵਰਕ ਔਰਗੰਜ਼ਾ ਦੇ ਉੱਤੇ, ਪੂਰੇ ਦੁਪੱਟੇ ਦੇ ਸੀਕੁਐਂਸ ਦਾ ਵੀ ਵਰਕ ਆ। ਕਲਰ ਬਹੁਤ ਸੋਹਣੇ ਨੇ ਜੀ, ਕਲਰ ਚੈੱਕ ਕਰੀ ਚੱਲੀਏ ਇਹਦੇ। ਚਾਰ ਕਲਰਾਂ ਦਾ ਸੈੱਟ ਆਣਾ ਜੀ। ਜੋ ਜੋ ਤੁਹਾਨੂੰ ਪਸੰਦ ਆਂਦਾ ਸਕਰੀਨਸ਼ਾਟ ਲੈ ਲਓ, ਸ਼ਾਪ ਤੇ ਵਿਜ਼ਿਟ ਕਰਨਾ ਸ਼ਾਪ ਤੇ ਵਿਜ਼ਿਟ ਕਰ ਲਓ ਜੀ। ਰੇਟ ਇਹਦਾ ਵੀ ਰਹੂਗਾ ਜੀ 575 ਰੁਪਏ, ਸਿਰਫ ਸਿਰਫ 575 ਰੁਪਏ ਦੀ ਰੇਂਜ ਦੇ ਵਿੱਚ ਸੂਟ। ਲਓ ਜੀ, ਇੱਕ ਡਿਜ਼ਾਈਨ ਲੈ ਕੇ ਆਏ ਜੀ ਕਰੇਬ ਦੇ ਉੱਤੇ।
ਲੋ ਜੀ, ਡਿਜ਼ਾਈਨ ਚੈੱਕ ਕਰੋ, ਜ਼ਰੀ ਦੇ ਉੱਤੇ ਵਰਕ ਆਊਗਾ ਜੀ, ਦੋ ਨੈਕ ਲਾਈਨਾਂ ਦੇ ਉੱਤੇ ਬਹੁਤ ਪਿਆਰਾ ਡਿਜ਼ਾਈਨ, ਬੁਟੀਕ ਪੀਸ ਬਣਿਆ ਹੋਇਆ ਜੀ ਸਾਰਾ। ਨਾਲ ਆਣਾ ਜੀ ਇਹਦਾ ਦੁਪੱਟਾ, ਦੁਪੱਟਾ ਰਹਿਣ ਵਾਲਾ ਜੀ ਡੀ ਚਨੂਨ ਦਾ ਦੁਪੱਟਾ। ਦੁਪੱਟੇ ਤੇ ਵੀ ਦੇਖੋ ਵਰਕ ਹੋਇਆ ਹੈ ਜੀ, ਵਰਕ ਦੇ ਨਾਲ ਲੈਸ ਵੀ ਫੋਰ ਸਾਈਡ ਆਊਗੀ ਔਰ ਨਾਲ ਕਲਰ ਬੜੇ ਪਿਆਰੇ ਜੀ ਇਹਦੇ। ਲੋ ਜੀ, ਦੇਖੋ ਇੱਕ ਵਾਈਨ ਕਲਰ ਆ ਗਿਆ ਜੀ। ਲੋ ਜੀ, ਇੱਕ ਕਲਰ ਆ ਗਿਆ ਜੀ ਗਾਜਰੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਰੇਟ ਵੀ ਸਿਰਫ ਔਰ ਸਿਰਫ 725 ਰੁਪਏ, 725 ਰੁਪਏ ਦਾ ਸੂਟ ਜੀ। ਸਕਰੀਨਸ਼ਾਟ ਲਈ ਚੱਲਿਓ, ਜੋ ਜੋ ਪਸੰਦ ਆਉਂਦਾ ਜਲਦੀ ਜਲਦੀ ਆਰਡਰ ਕਰ ਦਿਓ ਜੀ। ਆ ਲੋ ਜੀ, ਦੁਬਾਰਾ ਰਿਪੀਟ ਕਰ ਲਿਆ ਜੀ ਡਿਜ਼ਾਈਨ ਆਪਾਂ ਨੇ ਇਹ ਵਾਲਾ ਬਾਜ਼ੂ ਵਰਕ ਦੇ ਨਾਲ। ਪਹਿਲਾਂ ਸਟਾਕ ਕਲੀਅਰ ਹੋ ਗਿਆ ਸੀਗਾ। ਲੋ ਜੀ, ਡਿਜ਼ਾਈਨ ਦਿਖਾਉਣ ਲੱਗਿਆ ਤੁਹਾਨੂੰ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬੁਟੀਕ ਪੀਸ ਹਰ ਵਾਰ ਆਂਦਾ, ਸੋਲਡ ਆਊਟ ਹੁੰਦਾ ਜੀ। ਫੈਬਰਿਕ ਰਹੂਗੀ ਜੀ ਕਰੇਪ ਦੀ। ਲੋ ਜੀ, ਡਿਜ਼ਾਈਨ ਬਿਲਕੁਲ ਨਜ਼ਦੀਕ ਤੋਂ ਚੈੱਕ ਕਰਾਓ, ਬੁਟੀਕ ਪੀਸ ਹੈ ਜੀ, ਫਿਨਿਸ਼ਿੰਗ ਦੇ ਨਾਲ ਆਊਗਾ, ਸਟੋਨ ਵਰਕ, ਜ਼ਰੀ ਵਰਕ ਔਰ ਧਾਗੇ ਦਾ ਵਰਕ। ਨਾਲ ਆਣਾ ਜੀ ਇਹਦੇ ਦੁਪੱਟਾ। ਦੁਪੱਟਾ ਆ ਲੋ ਜੀ, ਬਾਜੂ, ਬਾਜੂ ਦੇ ਉੱਤੇ ਵਰਕ ਆਣਾ ਜੀ। ਦੁਪੱਟਾ ਵੀ ਬੜਾ ਸ਼ਾਨਦਾਰ, ਕੰਟਰਾਸਟ ਦੇ ਉੱਤੇ ਦੁਪੱਟੇ ਰਹਿਣ ਵਾਲੇ ਨੇ ਜੀ ਇਹਦੇ। ਕਲਰ ਆਣਗੇ ਜੀ ਤਿੰਨ, ਤਿੰਨ ਕਲਰਾਂ ਦੀ ਫੈਮਿਲੀ ਆਊਗੀ ਜੀ। ਡੀ ਚਨੌਨ ਦਾ ਦੁਪੱਟਾ, ਦੁਪੱਟਾ ਦੇਖੋ, ਦੁਪੱਟੇ ਦੇ ਉੱਤੇ ਵੀ ਵਰਕ ਆਣਾ ਜੀ। ਲੋ ਜੀ, ਕੱਟ ਵਰਕ ਦੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਆਊਗਾ ਜੀ। ਕਲਰ ਵੀ ਬੜੇ ਪਿਆਰੇ ਆਏ ਨੇ ਜੀ। ਲੋ ਜੀ, ਕੰਟਰਾਸਟ ਦੁਪੱਟਿਆਂ ਦੇ ਨਾਲ ਤਿੰਨ ਕਲਰ ਜੀ। ਸਕਰੀਨਸ਼ਾਟ ਲੈ ਲਓ, ਜੋ ਜੋ ਪਸੰਦ ਆਉਂਦਾ ਜਲਦੀ ਤੋਂ ਜਲਦੀ ਆਰਡਰ ਕਰ ਦਿਓ ਜੀ। ਰੇਟ ਵੀ ਬੜਾ ਰੀਜਨੇਬਲ ਪ੍ਰਾਈਸ ਰੱਖਿਆ ਜੀ ਇਹਦਾ, ਸਿਰਫ 705 ਰੁਪਏ ਜੀ। 705 ਰੁਪਏ ਦੀ ਰੇਂਜ ਦੇ ਵਿੱਚ ਬੜਾ ਹੀ ਪਿਆਰਾ ਡਿਜ਼ਾਈਨ ਹੈ। ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰ ਦਿਓ ਜੀ। ਲੋ ਜੀ, ਇੱਕ ਡਿਜ਼ਾਈਨ ਲੈ ਕੇ ਆਇਆ ਕ੍ਰਸ਼ ਸ਼ਿਮਰ ਤੇ ਜੀ। ਲੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਡਿਜ਼ਾਈਨ ਦੇ ਦੁਪੱਟਾ ਬੜਾ ਪਿਆਰਾ ਆਣਾ, ਦੁਪੱਟੇ ਦੇ ਪੂਰਾ ਹੈਵੀ ਵਰਕ ਆਣਾ, ਜ਼ਰੀ ਦਾ ਵਰਕ ਆਊ, ਸਟੋਨ ਵਰਕ ਆਊਗਾ ਜੀ। ਲਓ ਜੀ ਦੁਪੱਟਾ, ਦੁਪੱਟਾ ਦੇਖੋ ਬਾਰਡਰ ਵੀ ਬਣਿਆ ਹੋਊਗਾ ਜੀ, ਨਾਲ ਆਣਾ ਪੂਰੇ ਦੁਪੱਟੇ ਦੇ ਉੱਤੇ ਜਾਲ। ਕਲਰ ਬੜੇ ਪਿਆਰੇ ਨੇ ਜੀ, ਕਲਰ ਚੈੱਕ ਕਰੀ ਚੱਲੋ। ਲੋ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਆ। ਰੇਟ ਸਿਰਫ ਔਰ ਸਿਰਫ 785 ਰੁਪਏ, 785 ਰੁਪਏ ਦਾ ਸੂਟ ਰਹੂਗਾ ਜੀ। ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰ ਦਿਓ।
ਲਓ ਜੀ, ਡਿਜ਼ਾਈਨ ਇੱਕ ਆਹ ਚੈੱਕ ਕਰ ਲਓ। ਫੁੱਲ ਕੁਆਂਟੀਟੀ ਪੀਸ ਮਿਲਣਗੇ, ਜਿੰਨੇ ਮਰਜ਼ੀ ਲੈ ਲਿਓ ਜੀ। ਹਰ ਵਾਰ ਦੀ ਤਰ੍ਹਾਂ ਦੁਬਾਰਾ ਰਿਪੀਟ ਕਰਨੇ ਆ, ਹਰ ਵੀਡੀਓ ਦੇ ਵਿੱਚ ਦਿਖਾਉਂਦੇ ਆ ਜੀ ਇਹ ਵਾਲੇ ਵੀਡੀਓ ਪੀਸ। ਤੁਸੀਂ ਜਿੰਨੇ ਆਉਂਦੇ ਨੇ, ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ ਜੀ। ਮਸਲੀਨ ਫੈਬਰਿਕ ਦੀ ਰਹੂਗੀ ਜੀ ਇਹਦੀ ਸ਼ਰਟ, ਚਾਕਲੇਟ ਫੈਬਰਿਕ ਦੀ ਰਹੂਗੀ ਇਹਦੀ ਬਾਟਮ, ਬਾਟਮ ਤੇ ਵੀ ਵਰਕ ਆਣਾ ਜੀ। ਦੁਪੱਟਾ ਚੈੱਕ ਕਰੋ। ਲਓ ਜੀ, ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਉੱਤੇ ਵੀ ਟਾਈ ਐਂਡ ਡਾਈ ਦਾ ਕੰਮ ਆਣਾ ਜੀ। ਲਓ ਜੀ, ਇਹਦੇ ਵਿੱਚ ਕਲਰ ਕੰਬੀਨੇਸ਼ਨ ਬੜੀ ਪਿਆਰੀ, ਕਲਰ ਚੈੱਕ ਕਰੀ ਚੱਲੋ ਜੀ। ਜੋ ਜੋ ਤੁਸੀਂ ਆਰਡਰ ਕਰਨਾ, ਸਕਰੀਨਸ਼ਾਟ ਲੈ ਲਓ। ਫੋਟੋਜ਼ ਵੀ ਮੰਗਾ ਸਕਦੇ ਹੋ ਸਾਡੇ ਕੋਲੋਂ, ਅਸੀਂ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਜੀ। ਉਹ ਦੁਪੱਟੇ ਵੀ ਬੜੇ ਸ਼ਾਨਦਾਰ ਟਾਈ ਐਂਡ ਡਾਈ ਦੁਪੱਟੇ। ਰੇਟ ਉਹੀ ਰੱਖਿਆ ਜੀ, 650 ਰੁਪਏ ਸਿਰਫ ਔਰ ਸਿਰਫ। ਸ਼ਿਪਿੰਗ ਬਿਲਕੁਲ ਫ੍ਰੀ ਦੇਣੀ ਅਸੀਂ। ਲੋ ਜੀ, ਡਿਜ਼ਾਈਨ ਆ ਗਿਆ ਵੀ ਨੈਕ ਦੇ ਉੱਤੇ। ਪਿਛਲੀ ਵੀਡੀਓ ਵੀ ਆਪਾਂ ਨੇ ਰਿਪੀਟ ਕਰ ਲਿਆ ਜੀ, ਦੁਬਾਰਾ ਫਿਰ ਲੈ ਕੇ ਆਏ ਆ। ਲੋ ਜੀ, ਡਿਜ਼ਾਈਨ ਦੇ ਨਾਲ ਤੁਸੀਂ ਪਹਿਲਾਂ ਵਰਕ ਚੈੱਕ ਕਰੋ, ਬਹੁਤ ਪਿਆਰਾ ਵਰਕ ਹੈਂਡ ਵਰਕ ਦੇ ਨਾਲ ਗਲੇ ਦੇ ਉੱਤੇ ਨਾਲ ਆਣਾ ਜੀ। ਦੋ ਨੈਕ ਲਾਈਨਾਂ ਦੇ ਵਿੱਚ ਵੀ ਹੈਂਡ ਵਰਕ ਦਾ ਕੰਮ ਆਊਗਾ। ਲੋ ਜੀ, ਚੈੱਕ ਕਰੋ ਜੀ ਇਹਦੇ ਬਾਜ਼ੂ। ਤੁਸੀਂ ਇਹਨੂੰ ਬਾਟਮ ਵੀ ਕਰ ਸਕਦੇ ਹੋ, ਬਾਜ਼ੂ ਤੇ ਵੀ ਲਿਆ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਫਿਨਿਸ਼ਿੰਗ ਦੇ ਨਾਲ ਆਊਗਾ। ਲੋ ਜੀ, ਦੁਪੱਟਾ ਮੋਡਾਲ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਜੀ। ਦੁਪੱਟੇ ਦੇ ਬੁਟੀਕ ਲੈਸਾਂ ਵਾਲਾ ਕੰਮ ਲਾ ਕੇ ਹੀ ਪੂਰਾ ਤਿਆਰ ਕੀਤਾ ਹੋਇਆ। ਲੋ ਜੀ, ਫੁੱਲ ਲੈਂਥ ਦਾ ਦੁਪੱਟਾ ਆਏਗਾ, ਫੋਰ ਸਾਈਡ ਲੈਸ, ਗੋਟਾ ਪੱਤੀ ਦੀਆਂ ਲੈਸਾਂ ਲਾ ਕੇ ਤਿਆਰ ਆ ਜੀ। ਕਲਰ ਵੀ ਆਪਸ਼ਨ ਬੜੇ ਪਿਆਰੇ ਨੇ, ਚਾਰ ਕਲਰਾਂ ਦੀ ਫੈਮਿਲੀ ਹੁੰਦੀ ਹੈ ਜੀ ਇਹਦੀ। ਲੋ ਜੀ, ਦੂਜਾ ਕਲਰ, ਤੀਜਾ ਕਲਰ, ਚੌਥਾ ਰਸਟ ਕਲਰ, ਚਾਰ ਕਲਰ ਜੀ। ਬਹੁਤ ਪਿਆਰਾ ਡਿਜ਼ਾਈਨ ਆ। ਡਿਜ਼ਾਈਨ ਦੇ ਉੱਤੇ ਸਕਰੀਨਸ਼ਾਟ ਲੈ ਲਓ, ਜਲਦੀ ਤੋਂ ਜਲਦੀ ਸਾਡੇ ਨੰਬਰ ਦੇ ਉੱਤੇ ਸੈਂਡ ਕਰ ਸਕਦੇ ਹੋ। ਰੇਟ ਸਿਰਫ ਔਰ ਸਿਰਫ ਰਹੂਗਾ 945 ਰੁਪਏ, 945 ਰੁਪਏ ਦਾ ਰੇਟ ਰਹੂਗਾ ਜੀ ਇਹਦਾ। ਲੋ ਜੀ, ਇੱਕ ਫਿਰ ਦੁਬਾਰਾ ਫਿਰ ਰਿਪੀਟ ਲੈ ਕੇ ਆਇਆ ਕਰਕੇ, ਨਾਲ ਕਲਰ ਵੀ ਬਿਲਕੁਲ ਯੂਨੀਕ ਜਿਹੇ ਕਲਰ ਲੈ ਕੇ ਆਇਆ ਇਸ ਵਾਰ ਇਹਦੇ ਵਿੱਚ। ਲੋ ਜੀ, ਹੈਂਡ ਵਰਕ ਦਾ ਕੰਮ ਜੀ, ਕਲਰ ਆਊਗਾ ਜੀ ਮਜੰਟਾ। ਕਈ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਨਹੀਂ ਦਿਖੇਗਾ ਪ੍ਰੋਪਰ, ਇਹ ਮਜੰਟਾ ਕਲਰ ਹੈ ਜੀ। ਨਾਲੇ ਹੈਂਡ ਵਰਕ ਚੈੱਕ ਕਰ ਲਓ, ਬਹੁਤ ਪਿਆਰਾ ਡਿਜ਼ਾਈਨ, ਹੈਂਡ ਵਰਕ ਦਾ ਪੂਰਾ ਕੰਮ ਆਊਗਾ। ਲੋ ਜੀ, ਬਾਜ਼ੂ ਦੇ ਉੱਤੇ ਵੀ ਵਰਕ ਬਹੁਤ ਸੋਹਣਾ ਹੋਇਆ ਆ ਔਰ ਇਹਦੇ ਪੌਂਚੇ ਨਹੀਂ, ਕੱਟ ਵਰਕ, ਕੱਟ ਵਰਕ ਪੌਂਚੇ ਰਹਿਣ ਵਾਲੇ ਨੇ ਬਾਟਮ ਦੇ। ਦੁਪੱਟਾ ਉਸੇ ਤਰ੍ਹਾਂ ਬੜਾ ਹੀ ਸ਼ਾਨਦਾਰ ਦੁਪੱਟਾ ਰਹੂਗਾ ਜੀ ਇਹਦਾ। ਲੋ ਜੀ, ਦੁਪੱਟਾ ਵੀ ਚੈੱਕ ਕਰਾਨੇ ਆ।
ਲੋ ਜੀ, ਦੇਖੋ ਗਰਲਿਸ਼ ਆਈਟਮ ਆ ਜੀ, ਗਰਲਿਸ਼ ਦੁਪੱਟੇ, ਗੋਟਾ ਪੱਤੀ ਦਾ ਫੋਰ ਸਾਈਡ ਲੈਸ ਦਾ ਕੰਮ ਆਣਾ। ਕਲਰ ਬੜੇ ਪਿਆਰੇ ਨੇ, ਕਲਰ ਚੈੱਕ ਕਰੀ ਚੱਲਿਓ। ਲੋ ਜੀ, ਬੜੇ ਯੂਨੀਕ ਕਲਰ ਆਏ ਨੇ ਜੀ ਇਹਦੇ ਵਿੱਚ ਇਸ ਵਾਰ। ਕਲਰ ਜਿੰਨੇ ਮਰਜ਼ੀ ਕਰ ਲਈਏ ਜੀ, ਆਰਡਰ ਤੇ ਆਰਡਰ, ਸਕਰੀਨਸ਼ਾਟ ਲਈ ਚੱਲਿਓ, ਭੇਜੀ ਚੱਲੋ ਜੀ ਜੋ ਜੋ ਤੁਸੀਂ ਕਰਨਾ। ਕੁਆਂਟੀਟੀ ਫੁੱਲ ਮਿਲੂਗੀ। ਰੇਟ ਇਹਦਾ ਵੀ ਸਿਰਫ ਔਰ ਸਿਰਫ 945 ਰੁਪਏ ਰੇਟ ਰੱਖਿਆ ਆ। ਸ਼ਿਪਿੰਗ ਬਿਲਕੁਲ ਫ੍ਰੀ ਰੱਖੀ ਹੋਈ ਹੈ ਜੀ, ਬਿਲਕੁਲ ਫ੍ਰੀ ਸ਼ਿਪਿੰਗ ਆਲ ਓਵਰ ਇੰਡੀਆ, ਸਿਰਫ 945 ਦੇ ਵਿੱਚ। ਚਾਕਲੇਟ ਫੈਬਰਿਕ ਦੇ ਉੱਤੇ ਜੀ, ਫੈਬਰਿਕ ਇਹਨਾਂ ਦਾ ਚਾਕਲੇਟ ਰਹੂਗਾ ਜੀ, ਵੀ ਨੈਕ ਦਾ ਵੀ ਔਰ ਆਹ ਵਾਲੇ ਡਿਜ਼ਾਈਨ ਦਾ ਵੀ ਫੈਬਰਿਕ ਚਾਕਲੇਟ ਰਹਿਣ ਵਾਲਾ ਜੀ। ਲਓ ਜੀ, ਇੱਕ ਡਿਜ਼ਾਈਨ ਹੋਰ ਲੈ ਕੇ ਆਇਆ ਚਾਕਲੇਟ ਫੈਬਰਿਕ ਦੇ ਉੱਤੇ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿੰਨਾ ਹੋ ਸਕੇ ਜਲਦੀ ਤੋਂ ਜਲਦੀ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਕਿ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਸੈਂਡ ਕਰੀ ਚੱਲੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। 5000 ਸਬਸਕ੍ਰਾਈਬਰ ਹੋਣ ਤੇ ਆਪਾਂ ਨੇ ਬਿਲਕੁਲ 10 ਸੂਟ ਬਿਲਕੁਲ ਫ੍ਰੀ ਦੇਣੇ ਨੇ 5000 ਸਬਸਕ੍ਰਾਈਬਰ ਹੋਣ ਤੇ, ਉਹ ਡਰਾ ਅਸੀਂ ਰੱਖਿਆ ਹੋਇਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੀ ਚੱਲੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨੈਕ ਵੀ ਬਣਿਆ ਹੋਇਆ, ਨੈਕ ਲਾਈਨਾਂ ਵੀ ਬਣੀਆਂ ਹੋਈਆਂ ਨੇ, ਬਹੁਤ ਪਿਆਰਾ ਹੈਂਡ ਵਰਕ ਦਾ ਕੰਮ ਹੋਊਗਾ। ਬਿਲਕੁਲ ਨਜ਼ਦੀਕ ਤੋਂ ਚੈੱਕ ਕਰਾ ਦਿਓ ਵਰਕ। ਵਰਕ ਦੇਖੋ ਕਿੱਡਾ ਪਿਆਰਾ ਹੋਇਆ ਹੋਇਆ। ਨਾਲ ਇਹਦੇ ਆਣਗੇ ਜੀ ਬਾਜ਼ੂ ਤੇ ਵੀ ਵਰਕ ਆਣਾ ਜੀ। ਲੋ ਜੀ, ਬਾਜ਼ੂਆਂ ਦੇ ਉੱਤੇ ਵੀ ਵਰਕ ਆਊਗਾ ਜੀ ਜ਼ਰੀ ਦਾ, ਔਰ ਪੌਂਚਿਆਂ ਤੇ ਵੀ, ਬਾਜ਼ੂ ਔਰ ਬਾਟਮ ਦੋਨਾਂ ਦੇ ਉੱਤੇ ਵਰਕ। ਦੁਪੱਟਾ ਤੁਹਾਨੂੰ ਪਤਾ ਹੀ ਆ, ਦੁਪੱਟਾ ਸਾਰਿਆਂ ਨਾਲ ਮੋਡਲ ਮਸਲੀਨ, ਚੈੱਕ ਦੁਪੱਟਾ, ਕੋਟਾ ਦੁਪੱਟਾ, ਸਾਰਿਆਂ ਨਾਲ ਲੈਸਾਂ ਦਾ ਵਰਕ, ਫੁੱਲ ਲੈਂਥ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ। ਕਲਰ ਆਪਸ਼ਨ ਆਣਗੇ ਜੀ ਇਹਦੇ ਵਿੱਚ ਚਾਰ। ਲੋ ਜੀ, ਚਾਰ ਕਲਰਾਂ ਦੀ ਫੈਮਿਲੀ ਆਊਗੀ ਜੀ। ਮਾਡਲ ਪਿਕ ਚੈੱਕ ਕਰ ਲਓ, ਸੇਮ ਪੀਸ ਤਿਆਰ ਕਰਵਾਇਆ ਹੋਇਆ ਜੀ। ਲੋ ਜੀ, ਮਾਡਲ 'ਚ ਇੱਕ ਪੀਸ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਆ। ਲੋ ਜੀ, ਚੱਲਦੇ ਹਾਂ ਹੁਣ ਆਪਾਂ ਨੈਕਸਟ ਡਿਜ਼ਾਈਨ ਦੇ ਨਾਲ। ਲੋ ਜੀ, ਡਿਜ਼ਾਈਨ ਲੈ ਕੇ ਆਇਆ, ਬਹੁਤ ਸੋਹਣਾ ਡਿਜ਼ਾਈਨ ਬੁਟੀਕ ਪੀਸ ਦੇ ਉੱਤੇ ਆਊਗਾ ਜੀ, ਪਸ਼ਮੀਨਾ ਦੇ ਉੱਤੇ, ਆਲ ਓਵਰ ਫੈਬਰਿਕ ਪਸ਼ਮੀਨਾ ਦਾ, ਨਾਲ ਆਣੀ ਹੈ ਥ੍ਰੈਡ ਵਰਕ ਦੀ ਕਢਾਈ, ਬੁਟੀਕ ਸਟਾਈਲ ਦਾ ਪੀਸ ਹੋਊਗਾ ਜੀ, ਨਾਲ ਹੋਊਗਾ ਜੀ ਸ਼ਾਲ। ਵਿੰਟਰ ਸਟੱਫ ਆ ਗਿਆ ਜੀ, ਇਹ ਸਟਾਕ ਕਲੀਅਰ ਸੇਲ ਹੋ ਗਈ। ਜਿੰਨਾ ਵੀ ਜੋ ਜੋ ਤੁਹਾਨੂੰ ਪਸੰਦ ਆਊਗਾ ਨਾ ਜੀ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਕਰ ਦਿਓ, ਕਿਉਂਕਿ ਲਿਮਟਿਡ ਸਟਾਕ ਆ, ਸਟਾਕ ਕਲੀਅਰ ਕਰਨਾ। ਔਰ ਰੇਟ ਬਹੁਤ ਹੀ ਰੀਜ਼ਨੇਬਲ ਰੱਖੇ ਨੇ। ਰੇਟ ਤੁਹਾਨੂੰ ਦੱਸਦੇ ਹਾਂ, ਪਹਿਲਾਂ ਇਹਦਾ ਤੁਸੀਂ ਡਿਜ਼ਾਈਨ ਚੈੱਕ ਕਰੋ, ਨਾਲ ਦਿਖਾਣਾ ਤੁਹਾਨੂੰ ਕਲਰ। ਕਲਰ ਵੀ ਚੈੱਕ ਕਰਿਓ, ਜੋ ਜੋ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ। ਪਸ਼ਮੀਨਾ ਦੇ ਉੱਤੇ ਕਢਾਈ ਆਊਗੀ ਜੀ, ਨਾਲ ਆਣਾ ਜੀ ਸ਼ਾਲ ਨਾਲ ਆਊਗਾ ਜੀ ਇਹਦੇ। ਲੋ ਜੀ, ਕਲਰ ਚੈੱਕ ਕਰੀ ਚੱਲੋ। ਰੇਟ ਸਿਰਫ ਔਰ ਸਿਰਫ ਰਹੂਗਾ ਜੀ 655 ਰੁਪਏ। ਲੋ ਜੀ, ਡਿਜ਼ਾਈਨ ਵੱਖਰੇ ਵੱਖਰੇ ਹੋਣਗੇ, ਜੋ ਜੋ ਪਸੰਦ ਆਉਂਦਾ ਜਲਦੀ ਤੋਂ ਜਲਦੀ ਆਰਡਰ ਕਰ ਦਿਓ। 655 ਰੁਪਏ 'ਚ ਸ਼ਿਪਿੰਗ ਬਿਲਕੁਲ ਫ੍ਰੀ ਦਵਾਂਗੇ। ਇਹ ਸਟਾਕ ਕਲੀਅਰ ਸੇਲ ਹੋਊਗੀ, ਜੋ ਜੋ ਹੁਣ ਮੈਂ ਦਿਖਾਊਂਗਾ ਜੀ ਵਿੰਟਰ ਸਟਾਕ ਦਾ, ਕਿਉਂਕਿ ਲਿਮਟਿਡ ਸਟਾਕ ਆ ਜੀ, ਜਲਦੀ ਤੋਂ ਜਲਦੀ ਆਰਡਰ ਕਰ ਦਿਓ। ਲੋ ਜੀ, ਇੱਕ ਤੁਹਾਨੂੰ ਦਿਖਾਉਂਦੇ ਆ ਅਲਪਾਈਨ ਦੇ ਉੱਤੇ।
ਲੋ ਜੀ, ਫੈਬਰਿਕ ਅਲਪਾਈਨ ਦਾ ਰਹੂਗਾ। ਬੈਕ ਸਾਈਡ ਵੀ ਪ੍ਰਿੰਟ ਆਣੀ ਹੈ ਇਹਦੀ, ਫਰੰਟ ਸਾਈਡ ਵੀ ਪ੍ਰਿੰਟ ਆਣੀ ਹੈ, ਬਾਜ਼ੂ ਵੀ ਪ੍ਰਿੰਟ ਆਣਗੇ, ਬਾਟਮ ਵੀ ਪ੍ਰਿੰਟ ਆਣੀ ਹੈ ਜੀ ਇਹਦੀ। ਸੌਰੀ, ਬਾਟਮ ਪਲੇਨ ਰਹੂਗੀ, ਅਲਪਾਈਨ ਦੀ ਬਾਟਮ ਰਹੂਗੀ, ਨਾਲ ਦੁਪੱਟਾ ਪ੍ਰਿੰਟ, ਪਿਓਰ ਦਾ ਦੁਪੱਟਾ ਆਊਗਾ ਜੀ। ਲੋ ਜੀ, ਪਿਓਰ ਦੇ ਦੁਪੱਟੇ ਨਾਲ। ਪਿਛਲੀ ਵੀਡੀਓ 'ਚ ਰੇਟ ਵੱਧ ਸੀ, ਇਸ ਵਾਰ ਸਿਰਫ ਔਰ ਸਿਰਫ 610 ਰੁਪਏ ਦਾ ਰੇਟ ਪਾਇਆ। ਜਿਹਨੇ ਜਿਹਨੇ ਫਾਇਦਾ ਚੁੱਕਣਾ ਚੁੱਕ ਲਿਓ। ਸਿਰਫ ਇਹਦੇ ਵਿੱਚ ਰਹਿ ਗਏ ਤਿੰਨ ਪੀਸ, ਤਿੰਨ ਕਲਰਾਂ ਦਾ ਹੀ ਸਿਰਫ ਔਰ ਸਿਰਫ ਰਹਿ ਗਏ। ਜੋ ਜੋ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਦੋਗੇ, ਤੁਹਾਡਾ ਪੀਸ ਹੋ ਜਾਏਗਾ। ਲੋ ਜੀ, ਆਹ ਸੂਟ ਅਸੀਂ 995 ਰੁਪਏ ਦੇ ਵਿੱਚ ਵੇਚਿਆ। ਲੋ ਜੀ, ਪਿਓਰ ਅਲਪਾਈਨ ਦਾ ਸੂਟ ਆ ਗਿਆ ਜੀ। ਬੁਟੀਕ ਪੀਸ ਹੋਊਗਾ, ਲੈਸਾਂ ਦਾ ਉੱਤੇ ਵਰਕ ਹੋਊਗਾ, ਚੈੱਕ ਕਰੋ, ਲੈਸਿਸ ਦਾ ਵਰਕ ਆਣਾ ਸਾਰਾ। ਬਾਟਮ ਵੀ ਇਹਦੀ ਪ੍ਰਿੰਟ ਰਹੂਗੀ, ਸੈਲਫ ਪ੍ਰਿੰਟ ਦੀ ਬਾਟਮ ਅਲਪਾਈਨ ਦੀ, ਨਾਲ ਰਹੂਗਾ ਜੀ ਇਹਦਾ ਪਿਓਰ ਦਾ ਦੁਪੱਟਾ। ਕਲਰ ਬੜੇ ਪਿਆਰੇ ਨੇ ਜੀ, ਕੁਆਂਟੀਟੀ ਚੈੱਕ ਕਰ ਲਿਓ। ਦੇਖੋ, ਇੱਕ ਨਾਲ ਦੇ ਦੋ ਦੋ, ਤਿੰਨ ਤਿੰਨ, ਜਿੰਨੇ ਵੀ ਪੀਸ ਪਏ ਨੇ ਸਾਰੇ ਸਕਰੀਨਸ਼ਾਟ ਲੈ ਲਓ, ਸੈਂਡ ਕਰ ਦਿਓ, ਜਲਦੀ ਜਲਦੀ ਆਪਣਾ ਫਾਇਦਾ ਕਰ ਲਓ ਜੀ। ਰੇਟ ਸਿਰਫ ਔਰ ਸਿਰਫ 745 ਰੁਪਏ ਦੇਵਾਂਗੇ ਜੀ ਇਹਦਾ। ਸ਼ਿਪਿੰਗ ਇਹਦੀ ਵੀ ਫ੍ਰੀ ਰੱਖਤੀ ਜੀ 745 ਦੇ ਵਿੱਚ। 995 ਵਾਲਾ 745 ਰੁਪਏ ਦਾ ਸੂਟ, ਸਕਰੀਨਸ਼ਾਟ ਲਈ ਚੱਲੋ। ਲੋ ਜੀ, ਇੱਕ ਆ ਗਿਆ ਬੀਬੀਆਂ ਵਾਲਾ ਸੂਟ। ਸਿਰਫ ਤਿੰਨ ਪੀਸ ਆਏ ਨੇ ਜੀ, ਸਿਰਫ ਇਹਦੇ ਤਿੰਨੋਂ ਤਿੰਨ ਰਹਿ ਗਏ। ਆਲ ਓਵਰ ਫੈਬਰਿਕ ਰਹੂਗਾ ਜੀ ਤੂਸ ਦੇ ਉੱਤੇ, ਨਾਲ ਘੇਰੇ ਦੇ ਉੱਤੇ ਬਰੀਕ ਕਢਾਈ ਆਣੀ ਆ, ਨਾਲ ਰਹੂਗਾ ਜੀ ਇਹਦਾ ਦੁਪੱਟਾ। ਗਰਮ ਸੂਟ ਰਹੂਗਾ, ਤਿੰਨ ਸੂਟ ਸਿਰਫ। ਲੋ ਜੀ, ਰੇਟ ਰਹੂਗਾ ਜੀ ਇਹਦਾ ਸਿਰਫ ਔਰ ਸਿਰਫ 525 ਰੁਪਏ। 750 ਵਾਲਾ ਸੂਟ 525 ਰੁਪਏ ਦਾ ਸੂਟ ਰਹਿਣ ਵਾਲਾ ਜੀ। ਲੋ ਜੀ, ਅਲਪਾਈਨ ਦਾ ਆਲ ਓਵਰ ਸੂਟ ਜੀ, ਦੇਖੋ, ਆਲ ਓਵਰ ਸੂਟ HK tax ਦਾ, ਬਹੁਤ ਪਿਆਰਾ ਡਿਜ਼ਾਈਨ ਆ, ਨਾਲ ਅਲਪਾਈਨ ਦਾ ਸ਼ੋਲ ਰਹੂਗਾ। ਰੇਟ ਇਹਦਾ ਵੀ 995 ਰੁਪਏ ਸੀਗਾ ਜੀ ਪਹਿਲਾਂ, ਇਹਦਾ ਵੀ ਬਹੁਤ ਘਟਾ ਕੇ ਰੇਟ ਲਾਤਾ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਵੀ ਅਲੱਗ-ਅਲੱਗ ਮਿਲਣਗੇ, ਕਲਰ ਵੀ ਅਲੱਗ-ਅਲੱਗ ਮਿਲਣਗੇ। ਲੋ ਜੀ, ਇਹ ਸਿੰਗਲ ਸਿੰਗਲ ਪੀਸ ਨੇ, ਨਾਲ ਸ਼ੋਲ ਆਣੇ ਨੇ, ਖੁੱਲੇ ਢੁੱਲੇ ਸ਼ੋਲ ਆਣੇ ਨੇ ਜੀ। ਪੀਸ ਚੈੱਕ ਕਰੀ ਚੱਲੋ। ਲੋ ਜੀ, ਰੇਟ ਇਹਦਾ ਵੀ, ਲੋ ਜੀ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਸੂਟ, ਜਿਹੜਾ ਮਰਜ਼ੀ ਲੈ ਲਓ। ਜਿੰਨੇ ਜਿੰਨੇ ਪੀਸ ਹੋਣਗੇ, ਸਿੰਗਲ ਸਿੰਗਲ ਪੀਸ ਹੋਣਗੇ, ਸਿੰਗਲ ਸਿੰਗਲ ਦੇ ਦਾਂਗੇ ਜੀ। ਜਿੰਨੇ ਜਿੰਨੇ ਹੋਣਗੇ ਸਾਰੇ ਦੇ ਦਾਂਗੇ। ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਦਿਓ, ਕਿਉਂਕਿ ਆਲ ਓਵਰ ਫੈਬਰਿਕ 700 ਰੁਪਏ ਦਾ ਇਕੱਲਾ ਸੂਟ ਦਿੰਦੇ ਆ ਜੀ ਬਾਜ਼ਾਰ ਦੇ ਵਿੱਚ। ਆਪਾਂ 700 ਦੇ ਵਿੱਚ ਸ਼ੋਲ ਨਾਲ ਦੇ ਦਾਂਗੇ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਲੋ ਜੀ, ਜਿਹੜਾ ਮਰਜ਼ੀ ਡਿਜ਼ਾਈਨ ਚੈੱਕ ਕਰ ਲਿਓ, ਜੋ ਜੋ ਤੁਸੀਂ ਆਰਡਰ ਕਰੋਗੇ।
ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜਲਦੀ ਆਰਡਰ ਕਰ ਦਿਓ ਜੀ। ਅਲਪਾਈਨ ਟੂ ਅਲਪਾਈਨ ਆ, ਬੂਰ ਦੀ ਗਾਰੰਟੀ ਉਹ ਬੂਰ ਬਿਲਕੁਲ ਵੀ ਨਹੀਂ ਆਣਾ ਜੀ ਇਸ ਕੱਪੜੇ ਦੇ ਉੱਤੇ। ਦੇਖੋ, ਫੁੱਲ ਖੁੱਲੇ ਢੁੱਲੇ ਸ਼ਾਲ ਨੇ ਜੀ ਇਹਦੇ। ਸਿਰਫ 700 ਰੁਪਏ ਦੇ ਵਿੱਚ ਆਪਾਂ ਸ਼ਾਲ ਨਾਲ ਦੇ ਦਾਂਗੇ। ਲੋ ਜੀ, ਇੱਕ ਸੂਟ ਆ 750 ਰੁਪਏ ਵਿੱਚ, 725 ਰੁਪਏ ਦੇ ਵਿੱਚ ਜਾਂਦਾ ਹੁੰਦਾ ਜੀ ਸਾਰਿਆਂ ਨੂੰ। ਲੋ ਜੀ, ਜਿੰਨੇ ਜਿੰਨੇ ਸੂਟ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਆਪਣੇ ਡਰਾ ਦੇ ਵਿੱਚ ਨਾਮ ਪਾ ਲਓ ਜੀ। ਵੀਡੀਓ ਬਿਲਕੁਲ ਸਕਿਪ ਨਾ ਕਰਿਓ। ਇਸ ਤਰ੍ਹਾਂ ਦੇ ਡਿਜ਼ਾਈਨ, ਡਿਜ਼ਾਈਨਰ ਪੀਸ ਆਣਗੇ ਸਾਰੇ ਗਰਮ ਦੇ ਉੱਤੇ ਜੀ। ਚੈੱਕ ਕਰ ਲਓ, ਸਕਰੀਨਸ਼ਾਟ ਲਈ ਚੱਲੋ। 725 ਦੇ ਵਿੱਚ ਪਹਿਲਾਂ ਸੇਲ ਕੀਤੇ ਨੇ ਜੀ ਸਾਰੇ, ਹੁਣ ਦਵਾਂਗੇ ਜੀ ਸਿਰਫ ਔਰ ਸਿਰਫ 650 ਰੁਪਏ ਦਾ ਸੂਟ। ਸਟਾਕ ਕਲੀਅਰ ਸੇਲ ਕਰਤੀ ਜੀ ਇਹਦੀ 650 ਰੁਪਏ ਦੇ ਵਿੱਚ। ਫਾਇਦਾ ਚੁੱਕ ਲਓ ਜਿਹਨੇ ਜਿਹਨੇ ਸੂਟ ਲੈਣੇ ਨੇ ਜੀ। ਸਾਨੇ ਇਸ ਤੋਂ ਬਾਅਦ ਬਿਲਕੁਲ ਗਰਮ ਮਾਲ ਬਿਲਕੁਲ ਬੰਦ ਹੋ ਜਾਣਾ, ਸਟਾਕ ਕਲੀਅਰ ਕਰਨਾ ਜੀ। ਲੋ ਜੀ, ਇੱਕ ਸੂਟ ਆਹ ਵਾਲਾ ਦੇਖ ਲਓ। ਫਰੰਟ ਬੈਕ ਪ੍ਰਿੰਟ ਬਿਲਕੁਲ ਸੇਮ ਉਸੇ ਤਰ੍ਹਾਂ ਜੀ ਸਾਰੇ। ਜੋ ਜੋ ਸਿੰਗਲ ਸਿੰਗਲ ਬਚੇ ਆ ਜੀ, ਸਿੰਗਲ ਸਿੰਗਲ ਦੇ ਉੱਤੇ ਆਫਰ ਲਾਈ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦਾ ਫਾਇਦਾ ਹੋ ਚੁੱਕਿਆ ਜੀ। ਲੋ ਜੀ, ਡਿਜ਼ਾਈਨ ਤਾਂ ਆ ਵੀ ਤੁਹਾਨੂੰ ਦਿਖਾ ਦਿੰਦੇ ਆ, ਬੜਾ ਪਿਆਰਾ ਡਿਜ਼ਾਈਨ ਫੁਲਕਾਰੀ ਵਾਲਾ, ਹਰ ਵਾਰ ਅਸੀਂ ਦਿਖਾਉਂਦੇ ਆ। ਜੋ ਜੋ ਸਿੰਗਲ ਸਿੰਗਲ ਪੀਸ ਨੇ, ਸਿਰਫ ਔਰ ਸਿਰਫ 650 ਰੁਪਏ ਦਾ ਸੂਟ ਦਵਾਂਗੇ, ਸ਼ਿਪਿੰਗ ਵੀ ਫ੍ਰੀ ਦੇ ਦਾਂਗੇ। ਲੋ ਜੀ, ਸ਼ਾਲ ਦੇਖੋ, ਪੂਰੇ ਖੁੱਲੇ ਡੁੱਲੇ ਸ਼ਾਲ ਆਣੇ ਨੇ ਜੀ। ਇਸ ਤਰ੍ਹਾਂ ਹੀ ਆਰੀ ਵਰਕ ਦੇ ਨਾਲ ਆਣਾ। ਬਹੁਤ ਡਿਜ਼ਾਈਨ ਪਏ ਨੇ ਜੀ, ਡਿਜ਼ਾਈਨ ਚੈੱਕ ਕਰੀ ਚੱਲਿਓ, ਸਕਰੀਨਸ਼ਾਟ ਲੈ ਲਿਓ, ਸਾਨੂੰ ਰੇਟ ਜ਼ਰੂਰ ਪੁੱਛ ਲਿਓ। ਸਾਰਿਆਂ ਦਾ ਰੇਟ ਦੱਸਣਾ ਪੋਸੀਬਲ ਨਹੀਂ ਹੈਗਾ ਔਰ ਨਾ ਹੀ ਸਾਰੇ ਡਿਜ਼ਾਈਨ ਦਿਖਾਣੇ ਪੋਸੀਬਲ ਨੇ। ਸਕਰੀਨਸ਼ਾਟ ਲੈ ਕੇ ਜਿੰਨਾ ਵੀ ਹੋ ਸਕੇ ਜੀ, ਤੁਸੀਂ ਇਹਦੇ ਉੱਤੇ ਨੰਬਰ ਚੱਲਦੇ ਆ, ਉਹਦੇ ਉੱਤੇ ਤੁਸੀਂ ਕਰ ਸਕਦੇ ਜੀ ਆਰਡਰ। ਦੇਖੋ, ਆ ਵੀ ਇੱਕ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ, ਗਲੇ ਦੇ ਉੱਤੇ ਵੀ ਪ੍ਰਿੰਟਿੰਗ ਆਊਗੀ, ਬਾਜ਼ੂਆਂ ਦੇ ਉੱਤੇ ਆਣੀ ਆ, ਬਿਲਕੁਲ ਬੈਕ ਦੇ ਉੱਤੇ ਆਣੀ ਆ। ਦੇਖੋ, ਨਾਲ ਆਊਗਾ ਜੀ ਇਹਦਾ ਸ਼ਾਲ। ਕਸ਼ਮੀਰੀ ਸੂਟ ਆ ਜੀ, ਨਾਲ ਗਰਮ ਬਾਟਮ ਰਹੂਗੀ। ਉਹ ਜੀ ਚੈੱਕ ਕਰੋ, ਸ਼ਾਲ ਵੀ ਪੂਰਾ ਫੁੱਲ ਲੈਂਥ ਦਾ ਸ਼ਾਲ ਆਣਾ ਜੀ ਇਹਦੇ ਉੱਤੇ। ਕਲਰ ਵੀ ਬੜਾ ਪਿਆਰਾ ਆਣਾ ਜੀ ਇਹਦੇ ਵਿੱਚ, ਜਿਵੇਂ ਆਹ ਕਲਰ ਪਿਆ, ਦੋ ਦੋ ਤਿੰਨ ਤਿੰਨ ਕਲਰ। ਇਹਦਾ ਵੀ ਰੇਟ 650 ਰੁਪਏ ਦਾ ਰੇਟ ਰਹਿਣ ਵਾਲਾ। ਜਲਦੀ ਤੋਂ ਜਲਦੀ ਆਰਡਰ ਕਰ ਦਿਓ ਕਿਉਂਕਿ ਸਿੰਗਲ ਸਿੰਗਲ ਪੀਸ ਨੇ। ਜੋ ਜੋ ਆਰਡਰ ਕਰਦਾ ਹੋ, ਜਿੰਨਾ ਜਿੰਨਾ ਫਾਇਦਾ ਚੁੱਕਣਾ ਚੁੱਕ ਸਕਦੇ ਹੋ। ਹੁਣ ਚੱਲਦੇ ਹਾਂ ਆਪਾਂ ਜੀ ਨੈਕਸਟ ਡਿਜ਼ਾਈਨ ਦੇ ਨਾਲ।
ਹਾਂਜੀ, ਮੇਰੀਆਂ ਭੈਣਾਂ ਵੀਡੀਓ ਵਿੱਚ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ, ਉਹ ਪੁੱਛਦੇ ਰਹਿੰਦੇ ਨੇ ਕਮੈਂਟ ਕਰਕੇ ਵੀ ਸਾਨੂੰ ਬੁਟੀਕ ਪੀਸ ਮਹਿੰਗੀਆਂ ਰੇਂਜਾਂ 'ਚ ਵੀ ਚਾਹੀਦੇ ਨੇ। ਲੈ ਕੇ ਆਇਆ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਡਿਜ਼ਾਈਨ ਚੈੱਕ ਕਰੀ ਚੱਲਿਓ, ਜੋ ਜੋ ਤੁਹਾਨੂੰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਸੈਂਡ ਕਰ ਦਿਓ, ਅਸੀਂ ਤੁਹਾਨੂੰ ਰੇਟ ਜ਼ਰੂਰ ਦੱਸਾਂਗੇ ਇਹਨਾਂ ਚੀਜ਼ਾਂ ਦੇ। ਲੋ ਜੀ, ਤੁਸੀਂ ਚੈੱਕ ਕਰੀ ਚੱਲੋ, ਕਿਉਂਕਿ ਗਲੇ ਦੇ ਉੱਤੇ ਵੀ ਵਰਕ ਆਣਾ ਬਹੁਤ ਸੋਹਣਾ ਹੈਂਡ ਵਰਕ ਦੇ ਨਾਲ, ਘੇਰੇ ਤੇ ਵੀ ਵਰਕ ਆਊ, ਬਾਟਮ ਤੇ ਵੀ ਵਰਕ ਆਣਾ ਇਹਦਾ, ਦੁਪੱਟੇ ਤੇ ਵੀ ਵਰਕ ਆਣਾ ਜੀ। ਮਾਡਲ ਪਿਕ ਚੈੱਕ ਕਰ ਲਿਓ, ਇਸ ਤਰ੍ਹਾਂ ਦਾ ਸੂਟ ਬਣਿਆ ਹੋਊਗਾ ਜੀ। ਲੋ ਜੀ, ਇਹਦਾ ਦੁਪੱਟਾ, ਫੈਬਰਿਕ ਇਹਦਾ ਮਸਲੀਨ ਦਾ ਰਹਿਣ ਵਾਲਾ ਜੀ, ਬਾਟਮ ਵੀ ਮਸਲੀਨ ਦੀ ਰਹੂਗੀ, ਦੁਪੱਟਾ ਮੋਡਲ ਮਸਲੀਨ ਦਾ ਵਰਕ ਦੇ ਨਾਲ, ਕੰਟਰਾਸਟ ਬਾਟਮ ਦੇ ਨਾਲ ਆਣਗੇ। ਜਿੰਨੇ ਵੀ ਕਲਰ ਆਣਗੇ, ਸਾਰੇ ਕੰਟਰਾਸਟ ਦੇ ਨਾਲ ਆਣਗੇ। ਦੇਖੋ, ਮਹਿੰਦੀ ਦੇ ਨਾਲ ਆਊਗਾ ਰਸਟ ਕਲਰ ਦਾ ਕੰਟਰਾਸਟ ਜੀ, ਬਲੈਕ ਦੇ ਨਾਲ ਮਜੰਟਾ ਕਲਰ ਦਾ, ਰੈੱਡ ਕਲਰ ਦਾ, ਕਾਫੀ ਕਲਰ ਦੇ ਨਾਲ ਮਸਟਰਡ ਕਲਰ ਦਾ ਜੀ। ਲੋ ਜੀ, ਰਸਟ ਕਲਰ ਨਾਲ ਮਾਊਸ ਕਲਰ ਦਾ, ਮਜੰਟਾ ਨਾਲ ਮਜੰਟਾ ਕਲਰ ਦਾ ਜੀ, ਨਾਲ ਫਰੋਜ਼ੀ ਕਲਰ ਦਾ ਕੰਟਰਾਸਟ। ਕੰਟਰਾਸਟ ਸਾਰੇ ਆਣਗੇ। ਜੋ ਜੋ ਤੁਸੀਂ ਪਸੰਦ ਕਰੋਗੇ, ਸਕਰੀਨਸ਼ਾਟ ਲਈ ਚੱਲਿਓ ਜੀ, ਸਾਡੇ ਨੰਬਰ ਦੇ ਉੱਤੇ ਤੁਸੀਂ ਸੈਂਡ ਕਰ ਦਿਓ ਫੋਟੋਜ਼। ਜੋ ਜੋ ਤੁਹਾਨੇ ਰੇਟ ਪੁੱਛਣਾ, ਅਸੀਂ ਤੁਹਾਨੂੰ ਰੇਟ ਵੀ ਦੱਸ ਦਾਂਗੇ। ਇਸ ਦੇ ਅਸੀਂ ਰੇਟ ਮੈਂਸ਼ਨ ਨਹੀਂ ਕਰ ਸਕਦੇ ਵੀ ਸਾਡਾ ਹੋਲਸੇਲ ਦਾ ਕੰਮ ਆ ਜੀ, ਥੋੜਾ ਸਭ ਨੂੰ ਦੇਖਣਾ ਪੈਂਦਾ। ਆ ਲੋ ਜੀ, ਇੱਕ ਡਿਜ਼ਾਈਨ ਤੁਸੀਂ ਸ਼ਿਮਰ ਦੇ ਉੱਤੇ ਲੈ ਕੇ ਆਏ ਆ, ਪਿਓਰ ਸ਼ਿਮਰ ਦੇ ਉੱਤੇ। ਡਿਜ਼ਾਈਨ ਚੈੱਕ ਕਰ ਲਓ, ਬਿਲਕੁਲ ਡਿਜ਼ਾਈਨ ਦੇਖੋ, ਬਿਲਕੁਲ ਘੇਰੇ ਦੇ ਉੱਤੇ ਨਾਲ ਦਾ ਸਾਰਾ ਹੈਂਡ ਵਰਕ ਆਣਾ, ਥ੍ਰੈਡ ਦਾ ਔਰ ਜ਼ਰੀ ਦਾ ਵਰਕ। ਬਹੁਤ ਪਿਆਰਾ ਡਿਜ਼ਾਈਨ ਆ, ਕਨਸੈਪਟ ਬਿਲਕੁਲ ਨਵਾਂ ਯੂਨੀਕ ਜਿਹਾ ਪੀਸ ਆਊਗਾ। ਪਿਓਰ ਸਿਲਕ ਦੀ ਸਲਵਾਰ ਆ ਜੀ ਇਹਦੇ ਨਾਲ, ਬਾਟਮ ਤੇ ਵੀ ਵਰਕ ਆਊਗਾ ਜੀ, ਉਪਾੜਾ ਸਿਲਕ ਦੀ ਬਾਟਮ ਆਣੀ ਆ। ਸਭ ਤੋਂ ਸਪੈਸ਼ਲੀ ਦੇਣ ਵਾਲਾ ਜੀ ਇਹਦਾ ਦੁਪੱਟਾ। ਲੋ ਜੀ, ਸ਼ਿਮਰ ਦੇ ਨਾਲ ਰਹੂਗਾ ਨਾ ਜੀ, ਦੁਪੱਟਾ ਰਹੂਗਾ ਵੈਲਵਟ ਦਾ, ਫੁੱਲ ਲੈਂਥ ਦਾ ਦੁਪੱਟਾ ਵੈਲਵਟ ਕਲਰ। ਲੋ ਜੀ, ਵੈਲਵਟ ਦਾ ਬਲੈਕ ਕਲਰ ਦਾ ਦੁਪੱਟਾ, ਕੰਟਰਾਸਟ ਦੁਪੱਟੇ ਆ ਜੀ ਸਾਰਿਆਂ ਨਾਲ। ਪਿਸਤਾ ਕਲਰ ਦੇ ਨਾਲ ਦੇਖੋ ਬਲੈਕ ਕਲਰ ਦਾ ਦੁਪੱਟਾ, ਫੋਰ ਸਾਈਡ ਲੈਸ ਲਾ ਕੇ ਜੀ, ਬਹੁਤ ਪਿਆਰਾ ਤਿਆਰ ਹੋਇਆ ਹੋਇਆ ਡਿਜ਼ਾਈਨ ਹੈ ਇਹ। ਸਾਰੇ ਬੁਟੀਕ ਪੀਸ ਰਹਿਣਗੇ ਜੀ। ਰੇਟ ਇਹਨਾਂ ਦੇ ਤੁਸੀਂ ਸਾਨੂੰ ਡੀਐਮ ਕਰੀ ਚਲੋ, ਪੁੱਛੀ ਚੱਲੋ, ਬਹੁਤ ਪਿਆਰੇ ਹੋਲਸੇਲ ਹੀ ਰੇਟ ਲਾਵਾਂਗੇ ਤੁਹਾਨੂੰ। ਲੋ, ਇੱਕ ਡਿਜ਼ਾਈਨ ਤੁਹਾਨੂੰ ਮੈਂ ਇਹਦੇ ਵਿੱਚ ਹੋਰ ਦਵਾਂਗਾ ਜੀ। ਡਿਜ਼ਾਈਨ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਬੁਟੀਕ ਪੀਸ ਤਿਆਰ ਕਰਵਾਏ ਹੋਏ ਨੇ ਸਾਰੇ, ਨਵਾਂ ਕਨਸੈਪਟ ਤਿਆਰ ਕਰਵਾਇਆ। ਦੇਖੋ, ਗਲੇ ਦੇ ਉੱਤੇ ਬਹੁਤ ਸੋਹਣਾ ਵਰਕ ਆਂਦਾ ਜੀ, ਨੈਕ ਲਾਈਨਾਂ ਦੇ ਫਰੰਟ ਦੇ ਉੱਤੇ ਦੇਖੋ ਬਹੁਤ ਪਿਆਰਾ ਪੈਚ ਦਾ ਕੰਮ ਹੋਊਗਾ, ਵੈਲਵਟ ਦੇ ਪੈਚ ਦਾ ਨਾਲ ਹੈਂਡ ਵਰਕ ਦਾ ਕੰਮ ਆਊਗਾ ਜੀ। ਬਾਟਮ ਵੀ ਇਹਦੀ ਪਿਓਰ ਸਿਲਕ ਦੀ ਰਹਿਣ ਵਾਲੀ ਆ, ਬਾਟਮ ਤੇ ਵੀ ਵਰਕ ਕਰਵਾਇਆ। ਲਓ ਜੀ, ਇਹਦੇ ਦੁਪੱਟੇ ਫੁੱਲ ਲੈਂਥ ਦੇ ਦੁਪੱਟੇ ਵੈਲਵਟ ਦੇ ਜੀ, ਬਿਲਕੁਲ ਯੂਨੀਕ ਪੀਸ ਨੇ ਜੀ, ਬਾਟਮ ਦੇ ਉੱਤੇ ਤਿਆਰ ਕਰਵਾਏ ਨੇ। ਲੋ ਜੀ, ਸਕਰੀਨਸ਼ਾਟ ਵੀ ਲਈ ਚੱਲੋ, ਇਹ ਤੋਂ ਤੁਸੀਂ ਸਾਡੀ ਪਿਕਸ ਵੀ ਮੰਗਵਾ ਸਕਦੇ ਹੋ ਫੋਟੋਜ਼ ਦੀ। ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਸੈਂਡ ਕਰ ਦਿਓ, ਅਸੀਂ ਤੁਹਾਨੂੰ ਦੱਸ ਦਾਂਗੇ, ਇਹਨਾਂ ਦੇ ਫੋਟੋਜ਼ ਪ੍ਰੋਵਾਈਡ ਕਰ ਦਾਂਗੇ। ਜੋ ਜੋ ਤੁਹਾਨੂੰ ਪਸੰਦ ਆਊਗਾ, ਤੁਸੀਂ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਦੇ ਬਹੁਤ ਡਿਜ਼ਾਈਨ ਆਉਂਦੇ ਨੇ ਸਾਡੇ ਕੋਲੇ। ਵਿਸਕੋਸ ਔਰਗੰਜ਼ਾ ਦਾ ਡਿਜ਼ਾਈਨ ਆਇਆ, ਦੇਖੋ, ਪਿਓਰ ਵਿਸਕੋਸ ਔਰਗੰਜ਼ਾ ਦਾ ਡਿਜ਼ਾਈਨ ਆਊਗਾ।
ਬਾਜ਼ਾਰਾਂ ਦੇ ਵਿੱਚ ਤਾਂ ਪਤਾ ਨਹੀਂ ਕੀ ਮੰਗਦੇ ਨੇ, 3000, 3500, ਬਟ ਆਪਣੇ ਬਹੁਤ ਪਿਆਰੇ ਡਿਜ਼ਾਈਨ ਆਪਣੇ ਤਿਆਰ ਕਰਵਾਏ ਹੋਏ ਸੂਟ ਨੇ ਜੀ। ਤੁਸੀਂ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਲੈ ਸਕਦੇ ਹੋ। ਨਾਲ ਇਹਦੇ ਰਹੂਗਾ ਜੀ ਚਨੂਨ ਦਾ ਦੁਪੱਟਾ। ਦੇਖੋ ਦੁਪੱਟਾ, ਸ਼ਾਨਦਾਰ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ ਆਣਾ ਜੀ। ਨਾਲ ਆਊਗੀ ਫੋਰ ਸਾਈਡ ਲੈਸ, ਵਰਕ ਆਊਗਾ ਜੀ ਪਿਓਰ ਬਾਟਮ ਦੇ ਉੱਤੇ। ਚੈੱਕ ਕਰ ਸਕਦੇ ਹੋ ਘੇਰਾ ਦੇਖੋ, ਬਹੁਤ ਸੋਹਣਾ ਘੇਰਾ ਹੈਂਡ ਵਰਕ ਨਾਲ, ਘੇਰੇ ਦੇ ਉੱਤੇ ਪੈਚ, ਪੂਰਾ ਹੈਂਡ ਵਰਕ ਨਾਲ ਭਰਿਆ ਹੋਇਆ ਸੂਟ ਆਊਗਾ। ਕਲਰ ਆਪਸ਼ਨਾਂ ਬਹੁਤ ਸੋਹਣੀਆਂ ਨੇ ਇਹਦੀਆਂ, ਤੁਸੀਂ ਚੈੱਕ ਕਰੀ ਚੱਲੋ। ਮਾਡਲ ਪਿਕ ਹੀ ਚੈੱਕ ਕਰ ਸਕਦੇ ਹੋ ਜੀ, ਸਾਰੇ ਬੁਟੀਕ ਪੀਸ ਆਣਗੇ ਮਾਡਲ ਪਿਕ ਦੇ ਨਾਲ ਦੇ। ਡਿਜ਼ਾਈਨ ਬਹੁਤ ਸੋਹਣਾ ਜੀ, ਕਲਰ ਵੀ ਬਹੁਤ ਪਿਆਰੇ। ਇਸ ਤਰ੍ਹਾਂ ਦੇ ਸਾਡੇ ਕੋਲ ਬਹੁਤ ਡਿਜ਼ਾਈਨ ਹੁੰਦੇ ਨੇ, ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸ਼ਾਪ ਦਾ ਪਤਾ ਤੁਹਾਨੂੰ ਪਤਾ ਹੀ ਆ, ਮਲੇਰਕੋਟਲੇ ਵਿੱਚ inside Sirhandi gate, Wahid Cloth House ਦੇ ਉੱਤੇ ਆਉਣਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਨੰਬਰ ਨੂੰ ਸੇਵ ਕਰ ਲਓ ਜੀ, ਸਾਨੂੰ WhatsApp ਦੇ ਉੱਤੇ ਕਰ ਦਿਓ DM। ਲੋ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਵਿਸਕੋਸ ਔਰਗੰਜ਼ਾ ਦੇ ਉੱਤੇ। ਡਿਜ਼ਾਈਨ ਚੈੱਕ ਕਰੀ ਚੱਲੋ, ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੈਂਡ ਵਰਕ ਦੇ ਨਾਲ। ਲੋ ਜੀ, ਬਾਟਮ ਪਿਓਰ ਦੀ ਬਾਟਮ ਦੇ ਉੱਤੇ ਸਾਰਿਆਂ ਦੇ ਵਰਕ ਕਰਵਾਇਆ ਹੋਇਆ ਜੀ। ਇਹਦੇ ਨਾਲ ਰਹੂਗਾ ਜੀ ਔਰਗੰਜ਼ਾ ਦਾ ਦੁਪੱਟਾ। ਦੁਪੱਟਾ ਦੇਖੋ ਕਿੱਡਾ ਪਿਆਰਾ ਦੁਪੱਟਾ ਜੀ, ਔਰਗੰਜ਼ਾ ਦਾ ਦੁਪੱਟਾ। ਦੁਪੱਟਿਆਂ ਦੇ ਸਾਰਿਆਂ ਦੇ ਵਰਕ ਜੀ, ਫੋਰ ਸਾਈਡ ਲੈਸਾਂ, ਕਲਰ ਬਹੁਤ ਸੋਹਣੇ ਆਏ ਨੇ ਜੀ ਇਹਦੇ। ਕਲਰ ਚੈੱਕ ਕਰੀ ਚੱਲੋ, ਜੋ ਜੋ ਤੁਹਾਨੂੰ ਪਸੰਦ ਆਉਂਦਾ ਨਾ ਜੀ ਸਕਰੀਨਸ਼ਾਟ ਲੈ ਲਓ, ਇਹਦੀ ਫੋਟੋਜ਼ ਵੀ ਤੁਸੀਂ ਮੰਗਵਾ ਸਕਦੇ ਹੋ। ਬਾਜ਼ਾਰਾਂ ਦੇ ਵਿੱਚ 3-3 ਹਜ਼ਾਰ ਦੇ ਪੀਸ ਵਿਕ ਰਹੇ 3-3 ਹਜ਼ਾਰ ਦੇ, ਪਰ ਇੱਕ ਵਾਰੀ ਸਾਨੂੰ ਜ਼ਰੂਰ ਪੁੱਛ ਲਓ DM ਕਰਕੇ। ਲੋ ਜੀ, ਇੱਕ ਤੁਹਾਨੂੰ ਡਿਜ਼ਾਈਨ ਇਹ ਵੀ ਦਿਖਾਵਾਂਗੇ ਆਪਾਂ, ਵਿਸਕੋਸ ਔਰਗੰਜ਼ਾ ਦਾ ਹੈਂਡ ਵਰਕ ਦਾ ਹੀ ਡਿਜ਼ਾਈਨ ਆ ਗਿਆ। ਲੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ, ਘੇਰੇ ਦੇ ਉੱਤੇ ਕਿੱਡਾ ਸੋਹਣਾ ਵਰਕ ਹੋਇਆ ਹੋਇਆ ਜੀ, ਉੱਪਰ ਤੱਕ ਦੋ ਨੈਕ ਲਾਈਨਾਂ ਦੇ ਵਿੱਚ। ਬਾਟਮ ਵੀ ਬੜੀ ਪਿਆਰੀ ਪਿਓਰ ਸਿਲਕ ਦੀ ਬਾਟਮ, ਬਾਟਮ ਤੇ ਦੇਖੋ ਕਿੱਡਾ ਸੋਹਣਾ ਵਰਕ ਹੋਇਆ ਹੋਇਆ। ਨਾਲ ਦੁਪੱਟਾ ਵੀ ਦਿਖਾਵਾਂਗੇ ਵੀ, ਔਰਗੰਜ਼ਾ ਦਾ ਹੀ ਦੁਪੱਟਾ, ਲੈਸਿਸ ਦਾ ਕੰਮ ਨਾਲ ਆਣਾ ਜੀ। ਵਰਕ ਦੇਖੋ, ਫੁੱਲ ਲੈਂਥ ਦੇ ਦੁਪੱਟੇ ਆਣਗੇ, ਖੁੱਲੇ ਡੁੱਲੇ ਦੁਪੱਟੇ ਆਣਗੇ। ਬਸ ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਚੱਲੋ, ਜਲਦੀ ਤੋਂ ਜਲਦੀ ਆਰਡਰ ਕਰੀ ਚੱਲੋ। ਕਲਰ ਬਹੁਤ ਸੋਹਣੇ ਸੋਹਣੇ ਕਲਰ ਆਉਂਦੇ ਨੇ ਜੀ ਇਹਨਾਂ ਦੇ ਵਿੱਚ। ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰ ਲਓ ਜੀ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੈ, ਉਹਦੇ ਉੱਤੇ ਵੀ ਤੁਸੀਂ ਫੋਟੋਜ਼ ਮੰਗਵਾ ਸਕਦੇ ਹੋ, ਰੇਟ ਪੁੱਛ ਸਕਦੇ ਹੋ। ਦੇਖੋ, ਸਾਰੇ ਡਿਜ਼ਾਈਨ ਦਿਖਾਣੇ ਪੋਸੀਬਲ ਨਹੀਂ ਹੁੰਦੇ, ਫਿਰ ਵੀ ਅਸੀਂ ਤੁਹਾਨੂੰ ਜਿੰਨੇ ਹੋ ਸਕੇ ਅਸੀਂ ਓਨੇ ਦਿਖਾਵਾਂਗੇ ਡਿਜ਼ਾਈਨ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਸਾਰਿਆਂ ਨਾਲ, ਵਿਸਕੋਸ ਔਰਗੰਜ਼ਾ ਦੇ ਜੀ, ਵੈਲਵਟ ਦੇ ਸੂਟ, ਹੋਰ ਬਹੁਤ ਸੋਹਣੇ ਸੋਹਣੇ ਸੂਟ ਆਉਂਦੇ ਆ ਸਾਡੇ ਕੋਲ, ਬ੍ਰਾਈਡਲ ਸੂਟ ਹੋਣਗੇ ਸਾਰੇ, ਜਿੰਨੇ ਵੀ ਤੁਸੀਂ ਦੇਖਣੇ ਦੇਖ ਸਕਦੇ ਹੋ। ਔਰ ਸਭ ਤੋਂ ਸੋਹਣੀ ਵੀਡੀਓ ਦੇ ਵਿੱਚ ਅਸੀਂ ਕਿਹਾ ਸੀ ਖੀਨ ਖਾਬ, ਦੇਖੋ ਖੀਨ ਖਾਬ, ਪਿਓਰ ਖੀਨ ਖਾਬ ਦੇ ਉੱਤੇ ਸੂਟ ਲੈ ਕੇ ਆ ਗਏ ਔਰ ਕਲਰ ਬੜੇ ਪਿਆਰੇ ਆਏ ਨੇ। ਆਲ ਓਵਰ ਸੂਟ ਰਹੂਗਾ ਜੀ ਖੀਨ ਖਾਬ ਦਾ। ਇਹ ਬੁਟੀਕ ਭੈਣਾਂ ਲਈ, ਇਹਦਾ ਵੀ ਤੁਸੀਂ ਸਕਰੀਨਸ਼ਾਟ ਜਾਂ ਤੁਸੀਂ ਫੋਟੋਜ਼ ਮੰਗਵਾ ਸਕਦੇ ਹੋ ਜੀ ਸਾਰੇ ਦੇ ਉੱਤੇ। ਦੇਖੋ, ਬਹੁਤ ਪਿਆਰੇ ਪਿਆਰੇ ਸੂਟ ਔਰ ਡਿਜ਼ਾਈਨਿੰਗ ਸਾਰੇ ਬਹੁਤ ਸੋਹਣੀ ਲੈ ਕੇ ਆਏ ਆ ਇਸ ਵਾਰ ਅਸੀਂ ਖੀਨ ਖਾਬ ਦੇ ਉੱਤੇ ਜੀ।
450-500 ਰੁਪਏ ਮੀਟਰ ਦੇਈ ਜਾਂਦੇ ਨੇ ਬਾਜ਼ਾਰਾਂ ਦੇ ਵਿੱਚ। ਤੁਸੀਂ ਇੱਕ ਵਾਰ ਸਾਨੂੰ DM ਜ਼ਰੂਰ ਕਰ ਲਓ, ਤੁਹਾਡਾ ਇੰਨਾ ਜ਼ਿਆਦਾ ਫਾਇਦਾ ਕਰ ਦਾਂਗੇ ਹੋਲਸੇਲ ਦੇ ਵਿੱਚ। ਲੋ ਜੀ, ਡਿਜ਼ਾਈਨ ਦੇਖੀ ਚਲੋ, ਨਾਲ ਆਣਗੇ ਕਲਰ ਵਾਧੂ, ਜਿੰਨੀ ਮਰਜ਼ੀ ਕੁਆਂਟੀਟੀ ਚੱਕ ਲਿਓ। ਲੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਇਸੇ ਤਰ੍ਹਾਂ ਸਾਡੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਿਵੇਂ ਆ। ਔਰ ਇੱਕ ਫਾਇਦਾ ਜ਼ਰੂਰ ਚੱਕਿਓ, ਸਾਡੇ 5000 ਸਬਸਕ੍ਰਾਈਬਰ ਹੋਣ ਤੇ ਸਾਨੇ ਜੋ ਡਰਾ ਰੱਖਿਆ ਉਹਦੇ ਵਿੱਚ ਪਾਰਟਿਸਿਪੇਟ ਜ਼ਰੂਰ ਕਰਿਓ ਔਰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਤੇ ਤੁਸੀਂ ਸੈਂਡ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਵੈਲਵਟ ਵੀ ਲੈ ਕੇ ਆਉਂਦੇ ਹਾਂ, ਵੈਲਵਟ ਦੇ ਉੱਤੇ ਨਿਗਾਹ ਮਰਵਾ ਦੇ, ਕਿਉਂਕਿ ਵੈਲਵਟ ਵੀ ਪਈ ਆ, ਕਿਉਂਕਿ ਸਾਰਾ ਅਸੀਂ ਸਟਾਕ ਕਲੀਅਰ ਕਰ ਦੇਣਾ ਜੀ, ਜਿੰਨਾ ਵੀ ਪਿਆ ਸਾਰਾ ਗਰਮ ਮਾਲ ਦਾ ਜਿੰਨਾ ਪਿਆ ਸਾਰਾ ਸਟਾਕ ਕਲੀਅਰ ਕਰ ਦੇਣਾ। ਬਸ ਤੁਸੀਂ 10 ਲੋਕਾਂ ਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ WhatsApp ਦੇ ਉੱਤੇ ਜ਼ਰੂਰ ਕਰ ਦਿਓ। ਅਸੀਂ ਤੁਹਾਡਾ ਉਹ ਡਰਾ ਜੋ ਅਸੀਂ ਜਿਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰੋਗੇ ਉਹ ਅਸੀਂ ਉਹਦੇ ਵਿੱਚ ਨੰਬਰ ਪਾਵਾਂਗੇ, ਉਹ ਜਲਦੀ ਤੋਂ ਜਲਦੀ ਅਸੀਂ ਨਾਮ ਕੱਢਾਂਗੇ ਲਾਈਵ ਹੋ ਕੇ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਅਗਰ ਵੀਡੀਓ ਵਧੀਆ ਲੱਗਿਆ ਵੀਡੀਓ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ ਔਰ ਡਰਾ ਦੇ ਉੱਤੇ ਤੁਸੀਂ ਜੋ ਦੱਸਿਆ ਗਿਆ ਡਰਾ ਜ਼ਰੂਰ ਦੇ ਵਿੱਚ ਫਾਇਦਾ ਉਠਾਈਓ। ਮਿਲਾਂਗੇ ਹੁਣ ਨੈਕਸਟ ਵੀਡੀਓ, ਦਿਓ ਇਜਾਜ਼ਤ, ਧੰਨਵਾਦ ਜੀ।
तो लाइक और शेयर ठोक दीजिए, महाकाल का दबा के लाइक और शेयर ठोक दीजिए।